ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਆਪਾਂ ਪਹੁੰਚੇ ਜਗਰਾਉਂ ਘੋੜਿਆਂ ਦੀ ਮੰਡੀ ਤੇ। ਆਇਓ ਮਿੱਤਰੋ, ਦਿੰਨੇ ਆ ਗੇੜਾ, ਤੁਹਾਨੂੰ ਦਿਖਾਉਣੇ ਆ ਸਾਰੇ ਜਾਨਵਰ। ਆਜੋ ਜੀ। ਆ ਬਾਈ ਮੰਡੀ ਦੇ ਐਂਟਰ ਹੁੰਦੇ ਸਾਰ ਇਧਰਲੇ ਪਾਸੇ ਆਪਾਂ ਨੂੰ ਇਧਰ ਕੁੱਤੇ ਆ ਵੀਰੇ। ਆ ਬੀਗਲ ਜਾਨਵਰ ਆ ਵੀਰੇ ਆਪਣੇ। ਆ ਦੇਖੋ ਵੀਰੇ, ਇੱਧਰ ਬੇਕਰੀ ਵਾਲੇ ਸਾਰੇ ਜਾਨਵਰ ਆ। ਇੱਧਰ ਚਿੜੀਆਂ ਆ, ਜਰਮਨ ਬੱਚੇ ਵੀਰੇ। ਇੱਧਰ ਵੀਰੇ ਸੱਜੇ ਹੱਥ ਬੜੂੰਦੀ ਸਟੱਡ ਫਾਰਮ ਵਾਲਿਆਂ ਦੇ ਜਾਨਵਰ ਖੜੇ। ਇੱਧਰ ਬਸ਼ੇਰਾ ਖੜਾ ਇੱਕ, ਆ ਵੀ ਬਸ਼ੇਰਾ ਵੀਰੇ। ਆ ਘੋੜੀਆਂ ਖੜੀਆਂ ਬਾਈਆਂ ਦੀਆਂ, ਬੜੂੰਦੀ ਸਟੱਡ ਫਾਰਮ ਵਾਲਿਆਂ ਦੀਆਂ। ਆ ਦੇਖੋ ਵੀਰੇ ਬੈਨਰ। ਆ ਇਧਰਲੇ ਪਾਸੇ ਵੀਰੇ ਘੋੜਿਆਂ ਦੇ ਸਮਾਨ ਦੀਆਂ ਦੁਕਾਨਾਂ ਨੇ। ਆਹ ਦੇਖੋ, ਇੱਧਰ ਗੱਦੀਆਂ ਗੁੱਦੀਆਂ ਮਿਲਦੀਆਂ ਵੀਰੇ। ਆਹ ਦੇਖੋ ਦੇਖੋ ਬਾਈ, ਇੱਧਰ ਸੋਟੀਆਂ ਸਾਟੀਆਂ ਬਹੁਤ ਚੰਗੀਆਂ ਚੰਗੀਆਂ ਆ। ਇੱਧਰ ਘੋੜਿਆਂ ਵਾਸਤੇ ਵੀਰੇ ਇੱਧਰ ਮਸਾਲਾ ਤਿਆਰ ਹੁੰਦਾ। ਆਹ ਦੇਖੋ ਬਾਈ ਬੋਰਡ। ਆਹ ਦੇਖੋ ਵੀਰੇ, ਮੰਡੀ ਬਹੁਤ ਵਧੀਆ ਭਰੀ ਆ ਵੀਰੇ। ਆ ਇੱਧਰ ਵੀ ਵੀਰੇ ਮਸਾਲੇ ਦੀ ਹੈ, ਘੋੜਿਆਂ ਦੇ ਘੋੜੀਆਂ ਦੇ ਮਸਾਲਾ ਤਿਆਰ ਹੁੰਦਾ ਵੀਰੇ, ਕਰਕੇ ਦਿੰਦੇ ਆ ਗ੍ਰਾਈਂਡ ਕਰਕੇ। ਆ ਵੀਰੇ ਘੋੜੀਆਂ ਵਾਸਤੇ ਧਲਿਆਰੇ ਆ, ਕਾਠੀਆਂ ਪਈਆਂ ਵੀਰੇ ਆ ਥੱਲੇ ਇੱਧਰ ਪਾਸੇ। ਕਿੱਥੋਂ ਆਏ ਹੋ ਵੀਰੇ? ਉਰੇ ਆਇਓ ਮਾੜਾ ਜਿਹਾ। ਬਹੁਤ ਵੀਰੇ ਵਧੀਆ ਵਧੀਆ ਇਹਨਾਂ ਕੋਲੇ ਸਮਾਨ ਹੁੰਦਾ ਘੋੜਿਆਂ ਵਾਸਤੇ। ਇੱਧਰ ਖਰਖਰਾ ਖੁਰਖਰਾ ਸੋਟੀਆਂ ਪਈਆਂ ਨੇ। ਕਿਹੜਾ ਪਿੰਡ ਆ ਬਾਈ ਆਪਣਾ, ਕਿੱਥੋਂ ਆਏ ਹੋ?
कानपुर से।
ਕਾਨਪੁਰ ਤੋਂ, ਠੀਕ ਆ ਬਾਈ। ਡਿਲੀਵਰੀ ਡਿਲੀਵਰੀ ਕਰ ਦਿੰਦੇ ਹੋ?
Delivery, home delivery.
ਹਾਂਜੀ।
जी।
ਨੰਬਰ ਬੋਲ ਦਿਓ ਆਪਣਾ।
मामू, नंबर बताओ कि अपना।
ਨੰਬਰ ਬੋਲਿਓ ਜੀ।
Nine five eight zero two three two eight three eight.
Nine five eight zero two three two eight Three eight. ਕਰੋ ਵੀਰੇ ਕਨੈਕਟ ਬਾਈ। ਆ ਇੱਧਰ ਆ ਬਸ਼ੇਰੀ ਖੜੀ ਆ ਬਾਈ ਇੱਕ, ਬਹੁਤ ਚੰਗੀ ਬਸ਼ੇਰੀ ਆ। ਇਹ ਬਾਈ ਨੇ ਸੇਲ ਕਰਤੀ, ਪੰਜਾਹ ਹਜ਼ਾਰ ਦਾ ਸੌਦਾ ਹੋ ਗਿਆ ਬਾਈ ਦਾ। ਹੋਰ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ, ਬਹੁਤ ਚੰਗੇ ਚੰਗੇ ਜਾਨਵਰ ਪਹੁੰਚੇ ਆ ਮੰਡੀ ਤੇ। ਆਜੋ ਵੀਰੇ, ਦਿਖਾਉਣੇ ਆ।
ਆ ਬਾਈ ਗੁਜਰਾਤ ਤੋਂ ਪਹੁੰਚਿਆ ਬਾਈ, ਆਹ ਬਲਕ ਘੋੜੀ ਲੈ ਕੇ। ਇੱਧਰ ਦੋ ਚਾਰ ਜਾਨਵਰ ਲੈ ਕੇ ਆਇਆ ਬਾਈ ਟੋਟਲ।
पाँच छः और एक वो खड़ी।
ਠੀਕ ਹੈ, ਇੱਧਰ ਬਾਈ ਖੜਿਆ ਗੁਜਰਾਤ ਤੋਂ ਵੀਰੇ।
हाँ, गुजरात भुज बाला।
ਠੀਕ ਆ ਵੀਰੇ। ਆ ਘੋੜੀ ਦੀ ਉਮਰ ਕਿੰਨੀ ਆ?
साढ़ा चार वर्ष।
ਸਾਢੇ ਚਾਰ ਸਾਲ ਬਾਈ ਕਹਿੰਦਾ ਉਮਰ ਆ। ਖਾਲੀ ਆ ਇਹ ਗੱਭਣਾ?
गब्बा ने
ਗੱਭਣ। ਕਿਹੜੇ ਘੋੜੇ ਤੋਂ ਵੀਰੇ?
उम्मीद घोड़े से छः महीने।
ਕਮੈਤ ਘੋੜੇ ਤੋਂ ਬਾਈ ਕਹਿੰਦਾ ਗੱਭਣ। ਕੀ ਰੇਟ ਮੰਗਦੇ ਹੋ ਵੀਰੇ ਇਹਦਾ?
साढ़ा पाँच।
ਸਾਢੇ ਪੰਜ ਲੱਖ ਮੰਗਦਾ ਆ ਬਾਈ। ਆ ਇਹਦਾ ਬਾਈ ਕੀ ਡਿਟੇਲ ਆ?
ये नहीं बेचेंगे, ये ये बेच देंगे।
ਇਹ ਨਹੀਂ ਵੇਚਣੇ? ਆਹਾ
बच्चे दिए, ये गुजरात से लेके आए हैं, कच्छ भुज से।
ਕੀ ਕੀ ਰੇਟ ਆ ਵੀਰੇ ਇਹਦਾ?
घोड़ी की इसकी तो नहीं कोई ग्राहक नहीं लगा है, डेढ़ डेढ़ लाख रुपये रखा है।
ਡੇਢ ਡੇਢ ਲੱਖ ਰੁਪਇਆ ਬਾਈ ਇਹ ਕਹਿੰਦਾ ਰੱਖਿਆ। ਕਨੈਕਟ ਨੰਬਰ ਬੋਲ ਦਿਓ ਜੀ ਆਪਦਾ।
मेरा नंबर बोल दूं?
ਬੋਲੋ ਜੀ।
एक मिनट में हूँ।
ਵੀਰੇ ਆ ਬਾਈ ਦਾ ਨੰਬਰ ਆ, ਕਰੋ ਬਾਈ ਨਾਲ ਕਨੈਕਟ। ਜੇ ਹੋਰ ਬਾਈ ਜਾਣਕਾਰੀ ਲੈਣੀ ਆ ਕਿਸੇ ਵੀ ਜਾਨਵਰ ਬਾਰੇ, ਬਾਈ ਨਾਲ ਕਨੈਕਟ ਕਰਕੇ ਲੈ ਸਕਦਾ ਜੀ।
गुजरात भुज।
ਇੱਧਰ ਬਾਈ ਆ ਨੁਕਰੀ ਬਸ਼ੇਰੀ ਪਹੁੰਚੀ ਇੱਕ ਜਗਰਾਉਂ ਮੰਡੀ ਤੇ, ਬਹੁਤ ਸੋਹਣੀ ਬਾਈ। ਇੱਧਰ ਇੱਕ ਮਾਰਵਾੜੀ ਘੋੜੀ ਖੜੀ ਆ ਬਾਈ, ਬਹੁਤ ਵੱਡੀਆਂ ਘੋੜੀਆਂ ਪਹੁੰਚੀਆਂ ਨੇ। ਆਹ ਦੇਖੋ ਵੀਰੇ। ਇੱਧਰਲੇ ਪਾਸੇ ਬਾਈ ਢਿੱਲੋਂ ਸਟੱਡ ਫਾਰਮ ਵਾਲਿਆਂ ਦਾ ਘੋੜਾ ਖੜਾ। ਦੇਖੋ ਬਾਈ, ਬਹੁਤ ਸੋਹਣਾ ਟੈਂਟ ਲਾਇਆ ਹੋਇਆ ਬਾਈਆਂ ਦਾ, ਬਹੁਤ ਚੰਗਾ ਬਸ਼ੇਰਾ। ਆਹ ਦੇਖੋ ਬਾਈ ਬੈਨਰ, ਲਾਲ ਰਤਨ ਘੋੜੇ ਦਾ ਬੱਚਾ ਬਾਈ, ਕੋਲਟ ਦਿਲਵਾ ਦਿਲਵਾਰ, ਸਤਾਈ ਮਹੀਨਿਆਂ ਦਾ, ਪੈਂਹਠ ਇੰਚ ਕੱਦ ਆ ਬਾਈ ਘੋੜੇ ਦਾ। ਆਹ ਦੇਖੋ ਬਾਈ ਬੈਨਰ। ਜਗਰਾਉਂ ਸਟੱਡ ਫਾਰਮ ਦੇ ਜਾਨਵਰ ਪਹੁੰਚੇ ਵੀਰੇ, ਬਹੁਤ ਚੰਗੇ ਆ। ਇੱਕ ਇੱਧਰ ਆ ਵੀ ਘੋੜਾ ਖੜਾ, ਤੁਹਾਨੂੰ ਬੈਨਰ ਦਿਖਾ ਦਿੰਨੇ ਆ ਵੀਰੇ। ਦੇਖੋ ਵੀ ਇੱਧਰਲੇ ਪਾਸੇ ਵੀਰੇ ਰਾਜ ਸਟੱਡ ਫਾਰਮ ਦੇ ਜਾਨਵਰ ਪਹੁੰਚੇ ਆ ਵੀਰੇ, ਬਹੁਤ ਚੰਗੇ ਚੰਗੇ ਸਟਾਲੀਅਨ ਆ ਬਾਈ ਕੋਲੇ। ਆਹ ਦੇਖੋ ਵੀਰੇ, ਆਹ ਸਿਵਾ ਘੋੜਾ ਵੀਰੇ ਬਾਈ ਦੁੱਲੇ ਦਾ, ਬਹੁਤ ਚੰਗਾ। ਬਾਈ ਨੇ ਹੁਣ ਨਵਾਂ ਲਿਆ ਘੋੜਾ, ਬਹੁਤ ਸੋਹਣਾ ਬਾਈ ਮਾਰਵਾੜੀ ਘੋੜਾ, ਰਿਜ਼ਲਟ ਬਹੁਤ ਚੰਗੇ ਆ ਘੋੜੇ ਦੇ ਵੀਰੇ। ਉਹ ਬੈਨਰ ਦੇਖ ਲਓ ਵੀਰੇ ਘੋੜੇ ਦਾ। ਆ ਬਾਈ ਜੇ ਐਸ ਸਟੱਡ ਫਾਰਮ ਵਾਲਿਆਂ ਦੇ ਘੋੜੇ ਪਹੁੰਚੇ ਆ ਵੀਰੇ, ਬਹੁਤ ਚੰਗੇ ਚੰਗੇ ਬਾਈ ਕੋਲੇ ਸਟੈਲੀਅਨ ਆ। ਬਾਈ ਵੀਰੇ ਪੰਜ ਸਟੈਲੀਅਨ ਲੈ ਕੇ ਆਏ ਆ। ਦੇਖੋ ਵੀਰੇ, ਆ ਹੈਗਾ ਵੀਰੇ ਸਿਕੰਦਰ ਸਟੈਲੀਅਨ। ਦੇਖ ਆ ਬਾਈ ਬਸ਼ੇਰਾ ਬਾਈ ਕੋਲੇ ਏਕਮ।
ਦੇਖੋ ਵੀਰੇ, ਆ ਨੁਕਰਾ ਬਸ਼ੇਰਾ ਸੁਲਤਾਨ ਬਾਈ, ਦੋ ਦੰਦ, ਸਾਇਰ ਪ੍ਰਿੰਸ ਡੋੜਾ ਬਾਈ ਇਹਦਾ, ਬਹੁਤ ਚੰਗਾ ਬਸ਼ੇਰਾ। ਆ ਪਿਆ ਬੈਨਰ ਵੀਰੇ, ਕਰੋ ਕਨੈਕਟ ਬਾਈ। ਅਗਲੇ ਪਾਸੇ ਵੀਰੇ ਸ਼ੇਰੇ ਪੰਜਾਬ ਸਟੱਡ ਫਾਰਮ ਵਾਲਿਆਂ ਦੇ ਜਾਨਵਰ ਪਹੁੰਚਿਆ ਜਿਹੜਾ ਬਾਈ ਜਗਰਾਉਂ ਤੋਂ ਆ। ਬਹੁਤ ਵਧੀਆ ਜਾਨਵਰ ਰੱਖਦਾ ਬਾਈ। ਬਾਈ ਕੋਲੇ ਡਾਇਮੰਡ ਘੋੜਾ ਹੈਗਾ। ਦੇਖੋ ਵੀਰੇ, ਇਧਰਲੇ ਪਾਸੇ ਵੀਰੇ ਗਿੱਲ ਸਟੱਡ ਫਾਰਮ ਵਾਲਿਆਂ ਦਾ ਬਾਈਆਂ ਦਾ ਸ਼ੇਰੇ ਪੰਜਾਬ ਘੋੜਾ ਖੜਾ ਵੀਰੇ। ਬਹੁਤ ਸੋਹਣਾ ਵਛੇਰਾ ਵੀਰੇ, ਅਠਾਹਠ ਇੰਚ ਕੱਦ ਆ। ਇੱਧਰਲੇ ਪਾਸੇ ਵੀਰੇ ਆ ਸਾਰਾ ਯੂਪੀ ਵਾਲਿਆਂ ਦਾ ਮਾਲ ਆ। ਦੇਖੋ ਵੀਰੇ, ਆ ਇੱਧਰ ਘੋੜੀਆਂ ਖੜੀਆਂ ਬਾਈ, ਬਹੁਤ ਖਰੀਦ ਵੇਚ ਇਹ ਵੀਰੇ ਕਰਦੇ ਰਹਿੰਦੇ ਆ। ਵਿੱਚ ਬਸ਼ੇਰੇ ਹੁੰਦੇ ਆ ਵੀਰੇ, ਇਹ ਇਹ ਰੇੜੇ ਤੇ ਜੋੜਦੇ ਆ ਜਿਹੜੇ। ਦੇਖੋ ਜੀ, ਆ ਇੱਧਰ ਨੁਕਰੇ ਬਰਾਤ ਵਾਲੀਆਂ ਘੋੜੀਆਂ ਵੀਰੇ, ਕਰੋ ਚੈੱਕ ਜੀ। ਬਹੁਤ ਸੋਹਣੀ ਮੰਡੀ ਭਰਦੀ ਹੈ ਜੀ। ਆ ਇੱਧਰਲੇ ਪਾਸੇ ਵੀਰੇ ਬਾਬਾ ਸਟੱਡ ਫਾਰਮ ਵਾਲਿਆਂ ਦੇ ਜਾਨਵਰ ਖੜੇ ਆ ਵੀਰੇ। ਆ ਸੇਲ ਵਾਸਤੇ ਆਈਆਂ ਦੋ ਬਸ਼ੇਰੀਆਂ ਵੀਰੇ, ਬਹੁਤ ਚੰਗੀਆਂ ਘੋੜੀਆਂ। ਦੇਖੋ ਜੀ, ਦੇਖੋ ਵੀਰੇ ਬੈਨਰ ਆਹ ਦੇਖੋ ਵੀਰੇ, ਇੱਧਰ ਆ ਬਾਈ ਲੈ ਕੇ ਆਏ ਇੱਧਰ ਜਾਨਵਰ, ਕਬੂਤਰ, ਕੁੱਕੜ, ਟਰਕੀ ਵੀਰੇ ਵਿੱਚ, ਬਰਾੜ ਫਾਰਮ ਵੀਰੇ ਆ ਬਾਈ ਦਾ। ਦੇਖੋ ਵੀਰੇ, ਸ੍ਰੀ ਮੁਕਤਸਰ ਸਾਹਿਬ ਤੋਂ ਵੀਰੇ ਬਾਈ ਪਹੁੰਚੇ ਇੱਥੇ। ਆ ਇੱਧਰਲੇ ਪਾਸੇ ਵੀਰੇ ਲੰਬੜਦਾਰ ਸਟੱਡ ਫਾਰਮ ਦੇ ਜਾਨਵਰ ਪਹੁੰਚੇ ਆ ਵੀਰੇ। ਦਿਲਬਾਗ ਸਟੈਲੀਅਨ ਪਹੁੰਚਿਆ ਵੀਰੇ। ਦੇਖੋ, ਕਰੋ ਚੈੱਕ ਬਾਈ, ਨੁਕਰਾ ਸਪੌਟਲੈਸ ਘੋੜਾ ਬਹੁਤ ਚੰਗਾ। ਦੇਖੋ ਵੀਰੇ, ਆ ਇੱਧਰ ਦੋ ਬਸ਼ੇਰੀਆਂ, ਦੇਖੋ ਵੀਰੇ, ਕਰੋ ਚੈੱਕ ਜੀ। ਆ ਬਾਈਆਂ ਦਾ ਬੈਨਰ ਦੇਖੋ। ਦੇਖੋ ਬਾਈ, ਇੱਧਰ ਮਾਰਵਾੜੀ ਘੋੜੀਆਂ ਖੜੀਆਂ ਆ। ਇੱਥੇ ਬਾਈ ਦਾ ਪੱਪੀ ਪੈਚ ਵਾਲਿਆਂ ਦਾ ਟੈਂਟ ਲੱਗਿਆ ਹੋਇਆ ਸੀ, ਬਾਈ ਜਾ ਰਹੇ ਆ। ਕਰਤਾ ਬਾਈ ਨੇ ਸਮਾਨ ਪੈਕ। ਬਾਈ ਆਪਣੇ ਬਸ਼ੇਰੀ ਲੈ ਕੇ ਆਏ ਸੀਗੇ ਇੱਕ। ਇੱਧਰ ਦੇਖੋ ਜੀ, ਅੱਜ ਲਾਸਟ ਡੇ ਆ ਬਾਈ ਮੰਡੀ ਦਾ, ਤਾਂ ਕਰਕੇ ਬਾਈ ਜਾ ਰਹੇ ਆ ਵੀਰੇ। ਆਹ ਖੜਿਆ ਬਾਈ ਜਾਨਵਰ ਬਾਈ ਪੱਪੀ ਪੈ ਵਾਲਿਆਂ ਨੇ। ਇੱਕ ਬਾਈ ਆਹ ਫੀਮੇਲ ਲੈ ਕੇ ਆਇਆ, ਬਹੁਤ ਚੰਗੀ ਫੀਮੇਲ ਆ ਵੀਰੇ, ਕਰੋ ਚੈੱਕ। ਇੱਕ ਬਾਈ ਆ ਬਸ਼ੇਰੀ ਲੈ ਕੇ ਆਇਆ ਸੀਗਾ, ਅਰਜਨ ਸਟੱਡ ਫਾਰਮ ਵਾਲਿਆਂ ਦੇ ਟੈਂਟ 'ਚ ਖੜਾਈ ਹੋਈ ਆ ਵੀਰੇ ਬਾਈ ਦੀ। ਅੱਜ ਇਹ ਜਾਨਵਰ ਲੈ ਕੇ ਨਹੀਂ ਆਏ ਕੋਈ ਵੀ, ਤਾਂ ਕਰਕੇ ਵੀਰੇ ਇੱਕ ਬਾਈ ਪੱਪੀ ਪੈਚ ਵਾਲਿਆਂ ਨੇ ਇੱਥੇ ਖੜਾ ਤੇ ਜਾਨਵਰ ਆਪਣੇ। ਦੇਖੋ ਬਾਈ ਇੱਧਰ ਵੀਰੇ ਆ ਇਹ ਵਾਲੀ ਸਟੱਡ ਫਾਰਮ ਵਾਲਿਆਂ ਦਾ ਬਾਈਆਂ ਦਾ ਟੈਂਟ ਲੱਗਿਆ ਹੋਇਆ ਵੀਰੇ। ਦੇਖੋ ਬਾਈ ਬਹੁਤ ਚੰਗਾ। ਦੇਖੋ ਬਾਈਆਂ ਦੇ ਜਾਨਵਰ ਦਿਖਾਉਣੇ ਆ ਵੀਰੇ। ਦੇਖੋ ਬਾਈ ਆ ਬਾਈ ਕੋਲੇ ਸਾਰੇ ਸਟੈਲੀਅਨ ਖੜੇ ਆ ਬਾਈ, ਇੱਥੇ ਪੰਜ ਸਟੈਲੀਅਨ ਖੜੇ ਆ ਵੀਰੇ। ਇੱਧਰ ਆ ਖੁਸ਼ ਬਖਸ਼ ਖੜਾ ਵੀਰੇ, ਨੀਲਾ ਘੋੜਾ। ਆਹ ਦੇਖੋ ਦੇਖੋ ਬਾਈਆਂ ਦਾ ਟੈਂਟ ਲੱਗਿਆ ਹੋਇਆ ਵੀਰੇ, ਬਹੁਤ ਸੋਹਣਾ ਪ੍ਰੋਗਰਾਮ ਕਰਦੇ ਹੁੰਦੇ ਆ ਬਾਈ ਹਰੇਕ ਸਾਲ ਮੰਡੀ ਦੇ। ਦੇਖੋ ਵੀਰੇ, ਆਹ ਦੇਖੋ ਵੀਰੇ ਇੱਧਰ ਆ ਇਟਲੀ ਸਟੱਡ ਫਾਰਮ ਵਾਲਿਆਂ ਦੇ ਬਾਈਆਂ ਦੇ ਜਾਨਵਰ। ਦੇਖੋ ਵੀਰੇ ਆ ਬਾਈ ਸਟੈਲੀਅਨ ਇੰਦਰਾਜੀਤ ਫੌਜੀ ਸਟੱਡ ਫਾਰਮ ਵਾਲਿਆਂ ਦਾ ਵੀਰੇ। ਦੇਖੋ ਆਹ ਦੇਖੋ ਵੀਰੇ ਇੱਧਰ ਬਾਈ ਇੱਕ ਬੱਗੀ ਲੈ ਕੇ ਪਹੁੰਚਿਆ ਮੰਡੀ 'ਚ ਗੇੜਾ ਦੇਣ ਵਾਸਤੇ ਵੀਰੇ। ਦੇਖੋ ਭੰਗੂ ਸਟੱਡ ਫਾਰਮ ਵਾਲਿਆਂ ਦੀ ਆ ਵੀਰੇ, ਇਹ ਲੱਕੜ ਦੀ ਆ ਵੀਰੇ, ਇਹਦੇ ਟਾਇਰ ਵੀ ਲੱਕੜ ਦੇ ਆ ਜੀ। ਦੇਖੋ ਬਾਈ ਬਹੁਤ ਸੋਹਣੀ ਤਿਆਰ ਹੋਈ ਹੋਈ ਆ ਬੱਗੀ। ਆ ਇੱਧਰ ਪਹੁੰਚਿਆ ਬਾਈ ਫਤਿਹ ਸਟੱਡ ਫਾਰਮ ਪਿੰਡ ਬੱਸੀਆਂ, ਫਤਿਹ ਘੋੜਾ ਵੀਰੇ। ਦੇਖੋ ਬਹੁਤ ਸੋਹਣਾ ਘੋੜਾ। ਆ ਇੱਧਰਲੇ ਪਾਸੇ ਵੀਰੇ ਮੱਚੂ ਕੀ ਲੈ ਜਾਂਦਾ ਵੀਰੂ ਘੋੜਾ ਖੜਾ ਬਾਈ, ਬਹੁਤ ਚੰਗਾ ਕਾਠੀ ਪਾਈ ਹੋਈ ਆ ਬਾਈ ਦੀ, ਗੇੜਾ ਦੇਣ ਤੇ ਹੱਥ ਨੇ ਮੰਡੀ 'ਚ। ਦੇਖੋ ਵੀਰੇ ਬਾਡੀ ਸਟਰਕਚਰ ਦੇਖੋ ਬਾਈ ਘੋੜੇ ਦਾ, ਬਹੁਤ ਚੰਗਾ, ਅੰਨ ਨੂੰ ਬਹੁਤ ਸੋਹਣਾ। ਸਟੱਡ ਫਾਰਮ ਵਾਲਿਆਂ ਦਾ ਘੋੜਾ ਆ ਦੇਖੋ ਬਾਈ ਬੈਨਰ 'ਚ ਤੂਫਾਨ ਮੱਜੂ।
ਮੱਝੂ ਕੀ ਬਲੱਡ ਲਾਈਨ ਦਾ ਬਾਈ ਤੂਫਾਨ ਘੋੜਾ, ਦੇਖੋ ਵੀਰੇ। ਆਹ ਦੇਖੋ ਵੀਰੇ, ਇੱਧਰ ਤਸਲਾ ਸਟੱਡ ਫਾਰਮ ਦੇ ਜਾਨਵਰ ਦੇਖੋ ਬਾਈ। ਇਹ ਬਾਈ ਸਾਰੇ ਬੇਕਰੀ ਵਾਲੇ ਜਾਨਵਰ ਹੁੰਦੇ ਆ। ਜਿੰਨੇ ਵੀ ਬਾਈ ਤੁਹਾਨੂੰ ਜਾਨਵਰ ਦਿਖਾਏ ਆ, ਸਾਰੇ ਬੇਕਰੀ ਵਾਲੇ ਆ। ਨਾਲ ਤੁਹਾਨੂੰ ਬੋਰਡ ਦਾ ਨੰਬਰ ਲਿਖ ਕੇ ਨੰਬਰ ਦਿਖਾ ਦਿੰਦੇ ਹੁੰਦੇ ਆ ਵੀਰੇ, ਕਨੈਕਟ ਕਰ ਲਿਆ ਕਰੋ ਬਾਈਆਂ ਨਾਲ, ਠੀਕ ਹੈ ਜੀ। ਦੇਖੋ ਜੀ, ਬਹੁਤ ਚੰਗੇ ਚੰਗੇ ਨੁਕਰੇ ਬੱਚੇ ਵੀ ਪਹੁੰਚਦੇ ਆ ਬਾਈ ਇੱਥੇ। ਸਾਰੇ ਤਰ੍ਹਾਂ ਦੇ ਜਾਨਵਰ ਹੀ ਹੁੰਦੇ ਆ। ਦੇਖੋ ਬਾਈ, ਇੱਧਰ ਜਾਨਵਰ ਖੜੇ। ਠੀਕ। ਦੇਖੋ ਵੀਰੇ, ਕਰੋ ਚੈੱਕ। ਬਾਬਾ ਫਰੀਦ ਸਟੱਡ ਫਾਰਮ ਵਾਲਿਆਂ ਦੇ ਵੀਰੇ। ਆਹ ਦੇਖੋ ਜੀ, ਨਵਾਬ ਸਟੈਲੀਅਨ। ਆਹ ਘੋੜਾ ਖੜਾ ਬਾਈ ਮਹਿਤਾਬ, ਕਰੋ ਚੈੱਕ ਵੀਰੇ। ਹਾਂ ਬਾਈ, ਗੋਰੇ ਕੌਂਕੇ ਵਾਲੇ ਦੇ ਬਾਈ ਦੇ ਜਾਨਵਰ ਪਹੁੰਚਿਆ ਬਾਈ ਇੱਥੇ, ਦੇਖੋ ਬਹੁਤ ਸੋਹਣੇ, ਕਰੋ ਚੈੱਕ ਜੀ। ਆਹ ਬਾਈ ਦਾ ਸਿਸਟਮ ਬਹੁਤ ਤਕੜਾ ਬਣਾਇਆ ਹੋਇਆ ਇੱਥੇ। ਆ ਟਰਾਲੀ ਬਾਈ, ਇਕੱਠਾ ਹੋ ਜਾਂਦਾ ਸਾਰਾ ਸੈਟਅਪ। ਇੱਧਰ ਬਾਈ ਨੁਕਰਾ ਘੋੜਾ ਖੜਾ ਬਾਈ ਦਾ। ਇੱਧਰ ਵੀਰੇ ਆ ਵਿਕਰੀਆਂ ਵਾਲੀਆਂ ਘੋੜੀਆਂ ਦੇਖੋ ਵੀਰੇ, ਚੰਬੀਆਂ ਮਾਰਵਾੜੀ। ਆ ਬਾਈਆਂ ਦਾ ਬੋਰਡ ਲੱਗਿਆ ਹੋਇਆ ਵੀਰੇ ਇੱਧਰ, ਦੇਖੋ ਜੀ। ਆ ਇੱਧਰ ਵੀਰੇ ਰੇਵੀਆ ਚਾਲ ਵਾਲਾ ਘੋੜਾ ਇੱਧਰ ਜਾਂਦਾ, ਤੇ ਕਰੋ ਚੈੱਕ ਵੀਰੇ। ਇੱਧਰ ਵੀਰੇ ਨੁਕਰਾ ਘੋੜੇ ਘੋੜੀਆਂ ਜਾਨਵਰ ਆ ਯੂਪੀ ਵਾਲਿਆਂ ਦੇ ਬਾਈ ਇੱਥੇ ਲੈ ਕੇ ਬੰਨੇ ਹੋਏ ਆ। ਇੱਥੇ ਬਾਈ ਲੋਡ ਕਰਦੇ ਆ, ਨਾਲੇ ਲਾਉਂਦੇ ਆ ਇੱਥੇ। ਇੱਧਰ ਵਛੇਰਾ ਖੜਾ ਦੇਖੋ ਬਾਈ, ਮਾਰਵਾੜੀ ਬਹੁਤ ਚੰਗਾ ਵਛੇਰਾ, ਕਰੋ ਚੈੱਕ।
ਮੰਡੀ ਬਹੁਤ ਭਰੀ ਹੋਈ ਆ ਬਾਈ। ਆ ਟ੍ਰੇਲਰ ਘੋੜਿਆਂ ਦਾ, ਸੁਲਤਾਨ ਘੋੜਾ ਵੀ ਬਾਈ ਇੱਥੇ ਪਹੁੰਚਿਆ ਇੱਥੇ, ਜਿਹੜਾ ਅਰੇਬੀਆ ਤੁਰਦਾ ਬਹੁਤ ਜ਼ਿਆਦੇ। ਉਹਨਾਂ ਦੀ ਵੀਡੀਓ ਅੱਡ ਬਣਾਵਾਂਗੇ ਵੀਰੇ, ਦਿਖਾਉਣੇ ਆ ਜੀ ਤੁਹਾਨੂੰ।